ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਗੱਲ ਕਰਦੇ ਹਾਂ ਕਿ ਜਿਹੜੇ ਤੁਹਾਡੀ ਪਿੱਠ ਪਿੱਛੇ ਬੁਰਾਈ ਕਰਦੇ, ਨਿੰਦਿਆ ਕਰਨ ਵਾਲੇ, ਚੁਗਲੀ ਕਰਨ ਵਾਲੇ, ਸੋ ਉਹਨਾਂ ਦੀਆਂ ਗੱਲਾਂ ਸੁਣ ਕੇ ਦੁਖੀ ਨਾ ਹੋਇਆ ਕਰੋ, ਹਰਟ ਨਾ ਹੋਇਆ ਕਰੋ। ਹੁੰਦਾ ਦਿਲ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਜਾ ਕੇ ਤਕਲੀਫ ਚੀਜ਼ ਜ਼ਰੂਰ ਪੈਂਦੀ ਆ ਕਿ ਆਪਾਂ ਕਿਸੇ ਨਾਲ ਕੁਝ ਬੁਰਾ ਨਹੀਂ ਕਰਦੇ, ਕੁਝ ਮਾੜਾ ਨਹੀਂ ਕਰਦੇ, ਲੋਕ ਫਿਰ ਵੀ ਸਾਡੇ ਬਾਰੇ ਉਲਟਾ ਸਿੱਧਾ ਬੋਲਦੇ, ਗੱਲਾਂ ਕਰਦੇ ਆ। ਲੋਕਾਂ ਨੂੰ ਆਦਤ ਹੁੰਦੀ ਆ ਵੀ ਇਹ ਇਨਸਾਨ ਕੀ ਸੋਚਦਾ ਆ, ਜਦੋਂ ਇਹਦੇ ਕੰਨਾਂ ਤੱਕ ਸਾਡੀ ਗੱਲ ਪਹੁੰਚੂ ਇਹ ਕੀ ਰਿਐਕਟ ਕਰੂਗਾ। ਰਿਐਕਟ ਕਰਨ ਦੀ ਲੋੜ ਨਹੀਂ ਹੈਗੀ, ਰਿਐਕਟ ਕਰਨ ਉੱਪਰ ਪਰਮਾਤਮਾ ਬੈਠਾ ਆ। ਜਦੋਂ ਉਹਨੇ ਰਿਐਕਟ ਕਰਨਾ ਨਾ, ਫਿਰ ਤੁਹਾਡੇ ਕੋਲ ਰਿਐਕਟ ਨਹੀਂ ਕਰ ਹੋਣਾ, ਫਿਰ ਤੁਹਾਡੀ ਬੋਲਤੀ ਬੰਦ ਹੋ ਜਾਣੀ ਆ। ਤੇ ਦੂਜੀ ਗੱਲ ਇਹ ਕਿ ਜਦੋਂ ਕਿਸੇ ਭੈਣ ਭਰਾ ਨੂੰ ਤੁਹਾਡੇ ਹੌਸਲੇ ਦੀ ਲੋੜ ਹੁੰਦੀ ਆ ਨਾ, ਉਹ ਇਕੱਲਾ ਮਹਿਸੂਸ ਕਰਦਾ, ਉਹਨੂੰ ਹੌਸਲਾ ਜ਼ਰੂਰ ਦਿਆ ਕਰੋ। ਹੌਸਲਾ ਮਰੇ ਹੋਏ ਬੰਦੇ ਦੇ ਵਿੱਚ ਜਾਨ ਪਾ ਦਿੰਦਾ ਆ। ਜਦੋਂ ਆਪਾਂ ਕਿਸੇ ਨੂੰ ਕਹਿ ਦਈਏ ਨਾ ਭੈਣ ਭਰਾ ਨੂੰ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ, ਤੁਹਾਡੇ ਨਾਲ ਖੜੇ ਆ, ਸਮਝੋ ਤੁਸੀਂ ਸੱਚੀ ਨਾਲ ਖੜੇ ਹੁੰਦੇ ਹੋ, ਵਾਹਿਗੁਰੂ ਵੀ ਆ ਕੇ ਖੜ ਜਾਂਦਾ ਨਾਲ ਕਿ ਕੋਈ ਨਾ, ਇਕੱਲਾ ਇੱਕ ਤੇ ਦੋ ਗਿਆਰਾਂ ਹੁੰਦੇ ਆ। ਸੋ ਕਿਸੇ ਦਾ ਹੌਸਲਾ ਨਾ ਢਾਇਆ ਕਰੋ। ਜੇ ਕੋਈ ਕਿਸੇ ਚੀਜ਼ ਦੀ ਕੋਈ ਸ਼ੁਰੂਆਤ ਕਰਨਾ ਚਾਹੁੰਦਾ ਹੁੰਦਾ ਲਾਈਫ ਦੇ ਵਿੱਚ, ਕੋਈ ਨਵੀਂ ਸ਼ੁਰੂਆਤ ਕਰਨਾ ਚਾਹੁੰਦਾ, ਕੋਈ ਕੰਮ ਖੋਲ੍ਹਣਾ ਚਾਹੁੰਦਾ ਆ, ਜਾਂ ਜ਼ਿੰਦਗੀ ਦੇ ਵਿੱਚ ਕੋਈ ਡਿਸੀਜਨ ਲੈਣਾ, ਤੁਹਾਡੀ ਸਲਾਹ ਮੰਗ ਰਿਹਾ, ਹਮੇਸ਼ਾ ਨੇਕ ਚੰਗੀ ਸਲਾਹ ਦਿਆ ਕਰੋ। ਗਲਤ ਸਲਾਹ ਨਾ ਦਿਓ ਕਿਸੇ ਨੂੰ ਤੇ ਗਲਤ ਢੰਗ ਨਾਲ ਕਿਸੇ ਦਾ ਯੂਜ਼ ਨਾ ਕਰੋ। ਬਾਕੀ ਜੇ ਜ਼ੁਬਾਨ ਦਿੱਤੀ ਹੁੰਦੀ ਆ ਨਾ ਕਿਸੇ ਨੂੰ ਵੀ ਆਹ ਕੰਮ ਇੱਦਾਂ ਆ ਤਾਂ ਇੱਦਾਂ ਹੋਊਗਾ, ਜੇ ਕੋਈ ਤੁਹਾਡੇ ਤੇ ਟਰਸਟ ਕਰਦਾ ਤਾਂ ਤੁਸੀਂ ਵੀ ਅਗਲੇ ਬੰਦੇ ਨੂੰ ਟਰਸਟਫੁਲੀ ਜ਼ੁਬਾਨ ਦਿੱਤੀ ਹੁੰਦੀ ਆ ਵੀ ਹਾਂ ਤੇਰੇ ਨਾਲ ਖੜੇ ਆ, ਕੋਈ ਗੱਲ ਨਹੀਂ, ਪੂਰਾ ਸਾਥ ਦਿਆਂਗੇ। ਪਰ ਮਤਲਬ ਕੱਢ ਕੇ ਪਿੱਠ ਤੇ ਲੱਤ ਨਾ ਮਾਰਿਆ ਕਰੋ। ਸੰਭਲਣ ਨੂੰ ਤਾਂ ਬੰਦਾ ਸੰਭਲ ਜਾਂਦਾ, ਕੋਈ ਚੱਕਰ ਨਹੀਂ, ਥੋੜ੍ਹੇ ਕੁ ਦਿਨ ਬੰਦੇ ਨੂੰ ਦੁੱਖ ਹੁੰਦਾ ਆ, ਹੌਲੀ ਹੌਲੀ ਬੰਦਾ ਸਟੇਬਲ ਹੋ ਜਾਂਦਾ ਆ। ਪਰ ਜਦੋਂ ਪਰਮਾਤਮਾ ਨੇ ਤੁਹਾਡੀ ਪਿੱਠ ਤੇ ਲੱਤ ਮਾਰੀ ਨਾ, ਤੁਹਾਨੂੰ ਸ਼ਾਇਦ ਸੰਭਲਣ ਦਾ ਮੌਕਾ ਨਹੀਂ ਦੇਣਾ ਵਾਹਿਗੁਰੂ ਨੇ। ਸੋ ਘਟੀਆ ਮਾੜੇ ਲੋਕਾਂ ਤੋਂ ਬਚ ਕੇ ਰਹੋ ਜਿੰਨਾ ਵੀ ਬਚ ਸਕਦੇ ਆ, ਕਿਉਂਕਿ ਕਈ ਵਾਰ ਕਹਿੰਦੇ ਹੁੰਦੇ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ, ਜਦੋਂ ਵਾਹ ਪੈ ਜਾਂਦਾ ਆ ਨਾ ਫਿਰ ਪਤਾ ਲੱਗਦਾ ਆ। ਤੇ ਸਾਹਮਣੇ ਵਾਲਾ ਸੋਚ ਲੈਂਦਾ ਇਹ ਬਹੁਤ ਫਿਲੋਸਫੀ ਝਾੜਦੇ ਜੀ, ਇਹ ਗੱਲਾਂ ਬਹੁਤ ਕਰਦੇ ਆ ਜੀ, ਇਹਨਾਂ ਕੋਲ ਇੱਦਾਂ ਦੀਆਂ ਗੱਲਾਂ, ਇਹਨਾਂ ਕੋਲ ਉੱਦਾਂ ਦੀਆਂ ਗੱਲਾਂ। ਹਰੇਕ ਬੰਦੇ ਦੀ ਲਾਈਫ ਦਾ ਇੱਕ ਐਕਸਪੀਰੀਅੰਸ ਹੁੰਦਾ ਆ, ਐਕਸਪੀਰੀਅੰਸ ਕਰਕੇ ਆਪਾਂ ਚੀਜ਼ਾਂ ਨੂੰ ਸਿੱਖਦੇ ਹਾਂ ਤੇ ਤਾਂ ਹੀ ਦੂਜੇ ਨੂੰ ਅਵੇਅਰ ਕਰਦਾ ਬੰਦਾ ਕਿ ਨਹੀਂ ਤੁਸੀਂ ਇੱਦਾਂ ਨਾ ਕਰਿਓ, ਆਹ ਚੀਜ਼ ਇੱਦਾਂ ਨਹੀਂ ਹੈਗੀ, ਇੱਦਾਂ ਹੈਗੀ ਆ। ਬਟ ਨਹੀਂ ਮੰਨਣੀ ਹੁੰਦੀ ਸਾਹਮਣੇ ਵਾਲੇ ਨੇ, ਉਹਦੀ ਟੈਨਸ਼ਨ ਆ ਵੀ ਜਦੋਂ ਵੀ ਉਹਦੇ ਨਾਲ ਕੋਈ ਹੈਪਨਿੰਗ ਹੋਊਗੀ, ਕੋਈ ਘਟਨਾ ਵਾਪਰੂਗੀ, ਆਪੇ ਸਮਝ ਆ ਜਾਣੀ ਆ। ਕਹਿੰਦੇ ਹੁੰਦੇ ਆ ਵੀ ਗਧੇ ਨੂੰ ਲੂਣ ਦਾ, ਉਹ ਕਹਿੰਦੇ ਮੇਰਾ ਕੰਨ ਮਰੋੜਦਾ ਆ, ਤੇ ਉਹ ਗੱਲ ਹੋ ਜਾਂਦੀ ਆ। ਫਿਰ ਜਦੋਂ ਕਹਿੰਦੇ ਹੁੰਦੇ ਮੱਛੀ ਪੱਥਰ ਚੱਟ ਲੈਂਦੀ ਆ, ਫਿਰ ਮੁੜ ਆਉਂਦੀ ਆ ਪਿੱਛੇ ਨੂੰ।
ਸੋ ਇਦਾਂ ਹੁੰਦਾ ਆ, ਹਰੇਕ ਨੂੰ ਉਸ ਰਸਤੇ ਤੇ ਚੱਲ ਲੈਣ ਦੇਣਾ ਚਾਹੀਦਾ ਜਿਹੜਾ ਨਹੀਂ ਸਮਝਦਾ। ਜਿਹੜਾ ਗੱਲਾਂ ਬਾਤੀ ਸਮਝ ਗਿਆ ਉਹ ਸਭ ਤੋਂ ਬੈਸਟ ਉਹੀ ਆ, ਤੇ ਜਿਹੜਾ ਨਹੀਂ ਸਮਝਿਆ ਉਹ ਫਿਰ ਚੱਲ ਲਵੇ ਦੂਰ ਤੱਕ, ਮੁੜ ਆਉਂਦਾ ਹੁੰਦਾ ਪਿੱਛੇ ਨੂੰ ਹੀ। ਇਹ ਜ਼ਿੰਦਗੀ ਦੀਆਂ ਗੱਲਾਂ, ਕੁਝ ਤਜਰਬੇ, ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤੇ ਆ। ਸੋ ਜੇ ਕੋਈ ਵੀ ਇੱਕ ਗੱਲ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਤੱਕ ਵੀ ਪਹੁੰਚ ਜਾਵੇ, ਕਿਸੇ ਨੂੰ ਕੋਈ ਸਾਡੀ ਗੱਲਬਾਤ ਹੀ ਚੰਗੀ ਲੱਗ ਜੂ, ਕੋਈ ਪਤਾ ਨਹੀਂ ਹੁੰਦਾ। ਸੋ ਅਸੀਂ ਵੀ ਬਹੁਤ ਕੁਝ ਸਿੱਖ ਰਹੇ ਹਾਂ ਲਾਈਫ ਤੋਂ। ਜ਼ਿੰਦਗੀ ਨੇ ਬਹੁਤ ਕੁਝ ਸਿਖਾਇਆ, ਬਹੁਤ ਸਬਕ ਸਿੱਖੇ ਆ, ਲੋਕਾਂ ਨੇ ਬਹੁਤ ਸਬਕ ਸਿਖਾਏ ਆ, ਬਹੁਤ ਸਿਆਣੇ ਬਣਾਤਾ। ਹੈਗੇ ਨਹੀਂ ਸੀ ਇਦਾਂ ਦੇ, ਪਰ ਬਣ ਗਏ ਆ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।